ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਟਾਈਮ ਟੀਵੀ ਨਿਊਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਵੱਲ। ਓਲੰਪਿਕ ਮੈਚ ਵੇਖਣ ਪੈਰਿਸ ਜਾਣਾ ਚਾਹੁੰਦੇ ਸੀ ਸੀਐਮ ਮਾਨ, ਕੇਂਦਰ ਨੇ ਨਹੀਂ ਦਿੱਤੀ ਮਨਜ਼ੂਰੀ, ਮਨਜ਼ੂਰੀ ਨਾ ਦੇਣ ਲਈ ਸੁਰੱਖਿਆ ਕਾਰਨਾਂ ਦਾ ਦਿੱਤਾ ਹਵਾਲਾ। ਸੀਐਮ ਮਾਨ ਮਗਰੋਂ ਸਪੀਕਰ ਨੂੰ ਵੀ ਨਹੀਂ ਮਿਲੀ ਵਿਦੇਸ਼ ਦੌਰੇ ਲਈ ਮਨਜ਼ੂਰੀ, ਸਿਆਸੀ ਕਾਨਫਰੰਸ ਲਈ ਜਾਣਾ ਸੀ ਯੂਐਸਏ, ਗ੍ਰਹਿ ਮੰਤਰਾਲੇ ਨੇ ਸੁਰੱਖਿਆ ਕਾਰਨਾਂ ਦਾ ਦਿੱਤਾ ਹਵਾਲਾ। ਨਾਸਾ ਨੇ ਜਾਰੀ ਕੀਤੀ ਖੌਫਨਾਕ ਵੀਡੀਓ, ਭਾਰਤ ਸਮੇਤ ਪੂਰੀ ਦੁਨੀਆ ਤੇ ਮੰਡਰਾ ਰਿਹਾ ਹੈ ਸੀ ਓ ਟੂ ਦੇ ਬੱਦਲ, ਜੀਓਜ਼ ਮਾਡਲ ਰਾਹੀਂ ਮਿਲੀ ਜਾਣਕਾਰੀ। ਅਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਜਿੱਥੇ ਹਰ ਰੋਜ਼ ਲੱਖਾਂ ਹੀ ਗਿਣਤੀ ਵਿੱਚ ਸੰਗਤ ਨਤਮਸਤਕ ਹੋਣ ਲਈ ਪਹੁੰਚਦੀ ਹੈ, ਇੱਥੇ ਆ ਕੇ ਸੰਗਤ ਗੁਰਬਾਣੀ ਸਰਵਣ ਕਰਦੀ ਹੈ ਤੇ ਸੇਵਾ ਕਰਦੀ ਹੈ। ਇਸੇ ਦੌਰਾਨ ਬੀਤੇ ਦਿਨੀ ਸ੍ਰੀ ਹਰਮੰਦਰ ਸਾਹਿਬ ਵਿਖੇ ਇੱਕ ਸ਼ਰਧਾਲੂ ਬਲਵੀਰ ਸਿੰਘ ਪੁੱਤਰ ਖਜਾਨ ਸਿੰਘ ਪਿੰਡ ਲਹਿਲ ਤਹਿਸੀਲ ਧਾਰੀਵਾਲ ਜ਼ਿਲ੍ਹਾ ਗੁਰਦਾਸਪੁਰ ਦਾ ਰਹਿਣ ਵਾਲਾ ਇੱਥੇ ਨਤਮਸਤਕ ਹੋਣ ਲਈ ਆਇਆ ਸੀ ਤੇ ਉਸ ਤੋਂ ਬਾਅਦ ਉਹ ਸੇਵਾ ਕਰਨ ਲਈ ਸ੍ਰੀ ਗੁਰੂ ਰਾਮਦਾਸ ਜੀ ਲੰਗਰ ਹਾਲ ਵਿਖੇ ਚਲਾ ਗਿਆ, ਜਿੱਥੇ ਉਸ ਨਾਲ ਵੱਡਾ ਹਾਦਸਾ ਵਾਪਰ ਗਿਆ। ਜਾਣਕਾਰੀ ਮੁਤਾਬਿਕ ਜਦੋਂ ਬਲਵੀਰ ਸਿੰਘ ਵੱਲੋਂ ਸੇਵਾ ਕੀਤੀ ਜਾ ਰਹੀ ਸੀ ਤਾਂ ਪੈਰ ਤਿਲਕਣ ਕਰਕੇ ਉਹ ਕੜਾਹੇ ਵਿੱਚ ਡਿੱਗ ਪਿਆ, ਜਿਸ ਦੇ ਨਾਲ ਉਹ ਗੰਭੀਰ ਜ਼ਖਮੀ ਹੋ ਗਏ। ਉਸ ਤੋਂ ਬਾਅਦ ਉਸ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਸਪਤਾਲ ਸ਼੍ਰੀ ਗੁਰੂ ਰਾਮਦਾਸ ਹਸਪਤਾਲ ਨੇੜੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਸੱਤਰ ਪ੍ਰਤੀਸ਼ਤ ਜ਼ਖਮੀ ਦੱਸਿਆ। ਫਿਲਹਾਲ ਅਜੇ ਉਹ ਖਤਰੇ ਤੋਂ ਬਾਹਰ ਹੈ ਤੇ ਉਸ ਦਾ ਇਲਾਜ ਕੀਤਾ ਜਾ ਰਿਹਾ ਹੈ। ਜ਼ਖਮੀ ਸੇਵਾਦਾਰ ਦਾ ਹਾਲ ਚਾਲ ਜਾਣਨ ਲਈ ਸ਼੍ਰੋਮਣੀ ਕਮੇਟੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹਸਪਤਾਲ ਪਹੁੰਚੇ ਤੇ ਸ਼੍ਰੋਮਣੀ ਕਮੇਟੀ ਵੱਲੋਂ ਸੇਵਾਦਾਰ ਦੇ ਇਲਾਜ ਦੇ ਸਾਰਾ ਖਰਚੇ ਦਾ ਜ਼ਿੰਮਾ ਚੁੱਕ ਲਿਆ।
ਇੱਕ ਸਾਡਾ ਸੇਵਾਦਾਰ ਸੀ ਜਿਹਦਾ ਪੈਰ ਤਿਲਕਣ ਕਰਕੇ ਉਹ ਕੜਾਹੇ ਦੇ ਵਿੱਚ ਜਾ ਡਿੱਗਿਆ, ਜਿਹਦੇ ਨਾਲ ਉਹਦੇ ਬਹੁਤ ਸਾਰੇ ਜਿਹੜੀਆਂ ਬਰਨ ਇੰਜਰੀਜ਼ ਹੋ ਗਈਆਂ। ਉਹ ਇਸ ਹਸਪੀਟਲ 'ਚ ਦਾਖਲ ਆ ਔਰ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਕਿਰਪਾ ਬਖਸ਼ਿਸ਼ ਕਰਕੇ ਉਹਦਾ ਸਾਰਾ ਜਿੰਨਾ ਵੀ ਇਲਾਜ ਆ, ਉਹ ਡਾਕਟਰ ਏ ਪੀ ਸਿੰਘ ਜੀ ਉਹਨਾਂ ਨੂੰ ਵੀ ਬੇਨਤੀ ਕੀਤੀ ਆ ਕਿ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਪ੍ਰੈਵਲੈਂਟ ਤੌਰ 'ਤੇ ਹੁਣ ਜਿਹੜਾ ਹੈਗਾ ਇਲਾਜ ਉਹਦਾ ਕੀਤਾ ਜਾਵੇ ਤਾਂ ਕਿ ਉਹਦੀ ਜਿਹੜੀ ਆ ਸਿਹਤਯਾਬੀ ਹੋ ਸਕੇ।
ਦੂਸਰਾ, ਕਿਉਂਕਿ ਮੈਨੂੰ ਅੱਜੇ ਡਾਕਟਰ ਏ ਪੀ ਸਿੰਘ ਹੁਣੀ ਦੱਸਿਆ ਵੀ ਇਹ ਮੈਡੀਕਲ ਯੂਨੀਵਰਸਿਟੀਜ਼ ਵੀ ਨੈਕ ਦੇ ਥੱਲੇ ਆ ਗਈਆਂ ਅਤੇ ਇਹਦੀਆਂ ਸਾਰਾ ਜਿਹੜਾ ਪ੍ਰੋਸੀਜਰ ਹੁੰਦਾ ਉਹਦੇ ਲਈ ਮੈਡੀਕਲ ਸਿਮੂਲੇਸ਼ਨ ਸਕਿੱਲ ਸੈਂਟਰ ਦੇ ਤੌਰ ਦੇ ਉੱਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਂ ਦੇ ਉੱਤੇ ਉਹ ਅੱਜ ਉਹਦਾ ਵੀ ਉਦਘਾਟਨ ਕੀਤਾ ਗਿਆ। ਔਰ ਮੈਂ ਸਮਝਦਾ ਭਾਵੇਂ ਉਹ ਹੈ ਤਾਂ ਇੱਕ ਵਿਖਾਵੇ ਮਾਤਰ ਦੇ ਉੱਤੇ, ਪਰ ਜਿਹੜੇ ਉਹਨਾਂ ਦੇ ਵਿੱਚ ਇੰਸਟਰੂਮੈਂਟ ਲੱਗੇ ਹੋ ਆ ਜਾਂ ਉਹਨਾਂ ਦੇ ਔਰਗਨ ਇਹ ਦਰਸਾਉਂਦੇ ਆ ਵੀ ਜਿਵੇਂ ਸੱਚਮੁੱਚ ਕੋਈ ਮੂਹਰੇ ਜਿੰਦਾ ਬੰਦਾ ਬੈਠਾ ਜਾਂ ਕੋਈ ਜਿੰਦਾ ਬੱਚਾ ਬੈਠਾ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਓਲੰਪਿਕ ਮੈਚ ਵਿੱਚ ਹਾਕੀ ਦੇ ਖਿਡਾਰੀਆਂ ਦਾ ਹੌਸਲਾ ਵਧਾਉਣ ਲਈ ਪੈਰਿਸ ਜਾਣਾ ਚਾਹੁੰਦੇ ਸਨ, ਪਰ ਕੇਂਦਰ ਸਰਕਾਰ ਵੱਲੋਂ ਉਹਨਾਂ ਨੂੰ ਮਨਜ਼ੂਰੀ ਨਹੀਂ ਦਿੱਤੀ ਗਈ ਹੈ। ਦੱਸ ਦਈਏ ਕਿ ਭਾਰਤੀ ਹਾਕੀ ਟੀਮ ਆਸਟ੍ਰੇਲੀਆ ਨੂੰ ਹਰਾ ਕੇ ਕੁਆਟਰ ਫਾਈਨਲ ਵਿੱਚ ਪਹੁੰਚੀ ਹੈ। ਸੀਐਮ ਮਾਨ ਚਾਰ ਅਗਸਤ ਨੂੰ ਹੋਣ ਵਾਲਾ ਕੁਆਟਰ ਫਾਈਨਲ ਮੁਕਾਬਲਾ ਵੇਖਣ ਲਈ ਪੈਰਿਸ ਜਾਣਾ ਚਾਹੁੰਦੇ ਸੀ। ਸੂਤਰਾਂ ਮੁਤਾਬਿਕ ਸੀਐਮ ਮਾਨ ਨੂੰ ਮਨਜ਼ੂਰੀ ਨਾ ਦੇਣ ਲਈ ਸੁਰੱਖਿਆ ਕਾਰਨਾਂ ਦਾ ਹਵਾਲਾ ਦਿੱਤਾ ਗਿਆ। ਜਾਣਕਾਰੀ ਮੁਤਾਬਿਕ ਸੀਐਮ ਮਾਨ ਨੇ ਤਿੰਨ ਤੋਂ ਨੌਂ ਅਗਸਤ ਤੱਕ ਪੈਰਿਸ ਜਾਣਾ ਸੀ ਤੇ ਉਹ ਕੇਂਦਰ ਸਰਕਾਰ ਤੋਂ ਮਨਜ਼ੂਰੀ ਦੀ ਉਡੀਕ 'ਚ ਸਨ ਤੇ ਦੇਰ ਸ਼ਾਮ ਨੂੰ ਮੁੱਖ ਮੰਤਰੀ ਦਫ਼ਤਰ ਨੂੰ ਇਸ ਯਾਤਰਾ ਦੀ ਇਜਾਜ਼ਤ ਨਾ ਮਿਲਣ ਦੀ ਸੂਚਨਾ ਦਿੱਤੀ ਗਈ। ਦੱਸ ਦਈਏ ਕਿ ਉੱਚ ਪੱਧਰੀ ਸਿਆਸੀ ਆਗੂਆਂ ਦੀ ਵਿਦੇਸ਼ ਯਾਤਰਾ ਲਈ ਕੇਂਦਰ ਸਰਕਾਰ ਤੋਂ ਮਨਜ਼ੂਰੀ ਲੈਣੀ ਲਾਜ਼ਮੀ ਹੁੰਦੀ ਹੈ, ਪਰ ਕੇਂਦਰੀ ਗ੍ਰਹਿ ਮੰਤਰਾਲੇ ਵੱਲੋਂ ਸੁਰੱਖਿਆ ਕਾਰਨਾਂ ਦਾ ਹਵਾਲਾ ਦੇ ਕੇ ਸੀਐਮ ਮਾਨ ਨੂੰ ਪੈਰਿਸ ਜਾਣ ਦੀ ਮਨਜ਼ੂਰੀ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ। ਪੰਜਾਬ ਦੇ ਇੱਕ ਅਧਿਕਾਰੀ ਮੁਤਾਬਿਕ ਕੇਂਦਰੀ ਗ੍ਰਹਿ ਮੰਤਰਾਲੇ ਵੱਲੋਂ ਕਿਹਾ ਗਿਆ ਕਿ ਇਸ ਵੇਲੇ ਓਲੰਪਿਕ ਕਾਰਨ ਪੈਰਿਸ 'ਚ ਕਾਫੀ ਭੀੜ ਹੈ। ਮੁੱਖ ਮੰਤਰੀ ਦੇ ਦੌਰੇ ਲਈ ਸੰਭਾਵਿਤ ਖਤਰਿਆਂ ਦੇ ਮੱਦੇਨਜ਼ਰ ਸਖਤ ਸੁਰੱਖਿਆ ਦੀ ਜ਼ਰੂਰਤ ਹੈ, ਪਰ ਇੰਨੇ ਘੱਟ ਸਮੇਂ ਵਿੱਚ ਜ਼ੈਡ ਪਲੱਸ ਸੁਰੱਖਿਆ ਦਾ ਪ੍ਰਬੰਧ ਨਹੀਂ ਕੀਤਾ ਜਾ ਸਕਦਾ। ਇਸ ਕਾਰਨ ਸੀਐਮ ਮਾਨ ਨੂੰ ਪੈਰਿਸ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਕੇਂਦਰ ਸਰਕਾਰ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਤੋਂ ਬਾਅਦ ਹੁਣ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਵੀ ਵਿਦੇਸ਼ ਜਾਣ ਲਈ ਮਨਜ਼ੂਰੀ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ ਹੈ। ਕੁਲਤਾਰ ਸਿੰਘ ਸੰਧਵਾਂ ਵੱਲੋਂ ਅਮਰੀਕਾ ਵਿੱਚ ਹੋਣ ਵਾਲੀ ਸਿਆਸੀ ਕਾਨਫਰੰਸ ਵਿੱਚ ਸ਼ਾਮਿਲ ਹੋਣ ਲਈ ਜਾਣਾ ਸੀ, ਪਰ ਕੇਂਦਰ ਸਰਕਾਰ ਵੱਲੋਂ ਇਸ ਦੀ ਮਨਜ਼ੂਰੀ ਨਹੀਂ ਦਿੱਤੀ ਗਈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਓਲੰਪਿਕ ਵਿੱਚ ਭਾਰਤੀ ਹਾਕੀ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕਰਨ ਲਈ ਪੈਰਿਸ ਜਾਣ ਲਈ ਮਨਜ਼ੂਰੀ ਨਹੀਂ ਸੀ ਦਿੱਤੀ ਗਈ। ਕੇਂਦਰੀ ਗ੍ਰਹਿ ਮੰਤਰਾਲੇ ਵੱਲੋਂ ਇਸ ਪਿੱਛੇ ਵੀ ਸੁਰੱਖਿਆ ਕਾਰਨਾਂ ਦਾ ਹਵਾਲਾ ਦਿੱਤਾ ਗਿਆ ਸੀ। ਜਾਣਕਾਰੀ ਮੁਤਾਬਿਕ ਅਮਰੀਕਾ 'ਚ ਚਾਰ ਤੋਂ ਸੱਤ ਅਗਸਤ ਨੂੰ ਹੋਣ ਵਾਲੀ ਇਸ ਕਾਨਫਰੰਸ 'ਚ ਤਕਰੀਬਨ ਦੁਨੀਆ ਦੇ ਵੱਖ-ਵੱਖ ਦੇਸ਼ਾਂ ਤੋਂ ਤਿੰਨ ਹਜ਼ਾਰ ਤੋਂ ਵੱਧ ਵਿਧਾਇਕਾਂ ਨੇ ਇਕੱਠੇ ਹੋਣਾ ਸੀ। ਇਸ ਵਿੱਚ ਭਾਰਤ ਦੇ ਵੀ ਕਈ ਸੂਬੇ ਤੋਂ ਵਿਧਾਇਕਾਂ ਨੇ ਜਾਣ ਦੀ ਇਜਾਜ਼ਤ ਮੰਗੀ ਸੀ, ਜਿਨ੍ਹਾਂ ਵਿੱਚੋਂ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ ਸ਼ਾਮਿਲ ਨੇ, ਪਰ ਕੇਂਦਰ ਸਰਕਾਰ ਵੱਲੋਂ ਪੰਜਾਬ ਵਿਧਾਨ ਸਭਾ ਦੇ ਸਪੀਕਰ ਨੂੰ ਇਸ ਦੌਰੇ ਲਈ ਮਨਜ਼ੂਰੀ ਨਹੀਂ ਦਿੱਤੀ ਗਈ। ਇਸ ਦੇ ਨਾਲ ਹੀ ਕਈ ਹੋਰ ਸੂਬਿਆਂ ਦੇ ਵਿਧਾਇਕਾਂ ਨੂੰ ਵੀ ਮਨਜ਼ੂਰੀ ਨਹੀਂ ਮਿਲੀ ਹੈ।
ਗਲੋਬਲ ਵਾਰਮਿੰਗ ਕਾਰਨ ਧਰਤੀ ਦਾ ਤਾਪਮਾਨ ਵਧ ਰਿਹਾ। ਬਹੁਤੇ ਵਿਕਸਿਤ ਦੇਸ਼ ਵੱਧ ਤੋਂ ਵੱਧ ਕਾਰਬਨ ਡਾਈਆਕਸਾਈਡ ਦੀ ਨਿਕਾਸੀ ਕਰ ਰਹੇ ਨੇ। ਇਸੇ ਦੌਰਾਨ ਅਮਰੀਕੀ ਪੁਲਾੜ ਏਜੰਸੀ ਨਾਸਾ ਨੇ ਇੱਕ ਵੀਡੀਓ ਜਾਰੀ ਕੀਤੀ ਹੈ, ਜਿਸ ਵਿੱਚ ਪੂਰੀ ਦੁਨੀਆ ਤੇ ਕਾਰਬਨ ਡਾਈਆਕਸਾਈਡ ਦੇ ਬੱਦਲ ਦਿਖਾਈ ਦੇ ਰਹੇ ਨੇ। ਵੀਡੀਓ ਵਿੱਚ ਦੇਖਿਆ ਜਾ ਸਕਦਾ ਹੈ ਕਿ ਭਾਰਤ ਸਮੇਤ ਪੂਰੀ ਦੁਨੀਆ 'ਚ ਕਾਰਬਨ ਡਾਈਆਕਸਾਈਡ ਦੇ ਬੱਦਲ ਛਾਏ ਹੋਏ ਨੇ। ਇਹ ਮੈਪ ਖਾਸ ਕੰਪਿਊਟਰ ਤੇ ਮਾਡਲਾਂ ਰਾਹੀਂ ਬਣਾਇਆ ਗਿਆ। ਵੀਡੀਓ 'ਚ ਦਿਖਾਇਆ ਗਿਆ ਕਿ ਕਿਵੇਂ ਸਾਡੇ ਵਾਯੂਮੰਡਲ 'ਚ ਕਾਰਬਨ ਡਾਈਆਕਸਾਈਡ ਘੁਲ ਰਹੀ ਹੈ। ਨਾਸਾ ਦੇ ਵਿਗਿਆਨੀ ਲੇਸਲੀ ਓਟ ਮੁਤਾਬਿਕ ਚੀਨ, ਅਮਰੀਕਾ ਤੇ ਦੱਖਣੀ ਏਸ਼ੀਆ ਸਭ ਤੋਂ ਵੱਧ ਕਾਰਬਨ ਡਾਈਆਕਸਾਈਡ ਦੀ ਨਿਕਾਸੀ ਕਰ ਰਹੇ ਨੇ ਤੇ ਕਾਰਬਨ ਡਾਈਆਕਸਾਈਡ ਦਾ ਇਹ ਮੈਪ ਜੀਓਜ਼ ਨਾਂ ਦੇ ਇੱਕ ਮਾਡਲ ਦੀ ਵਰਤੋਂ ਕਰਕੇ ਬਣਾਇਆ ਗਿਆ। ਗੋਡਾਰਡ ਅਰਥ ਆਬਜ਼ਰਵਿੰਗ ਸਿਸਟਮ ਦਾ ਛੋਟਾ ਰੂਪ ਹੈ। ਜੀਓਜ਼ ਇੱਕ ਹਾਈ ਰੈਜ਼ੋਲੂਸ਼ਨ ਮੌਸਮ ਪੁਨਰ ਵਿਸ਼ਲੇਸ਼ਣ ਮਾਡਲ ਹੈ, ਜੋ ਕਿ ਸੁਪਰ ਕੰਪਿਊਟਰ ਰਾਹੀਂ ਆਪਰੇਟ ਕੀਤਾ ਜਾਂਦਾ ਹੈ। ਸਿਸਟਮ ਰਾਹੀਂ ਵਾਯੂਮੰਡਲ ਦੀਆਂ ਗਤੀਵਿਧੀਆਂ ਤੇ ਨਜ਼ਰ ਰੱਖੀ ਜਾਂਦੀ ਹੈ। ਅੱਜ ਪਟਿਆਲਾ ਦੇ ਮੁੱਖ ਡਾਕਘਰ ਦੇ ਸੁਪਰਡੈਂਟ ਨਿਤਿਸ਼ ਕੇਸ਼ਵ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਲੋਕਾਂ ਦੀ ਸਹੂਲਤਾਂ ਨੂੰ ਲੈ ਕੇ ਪੈਕਿੰਗ ਤੇ ਪਾਰਸਲ ਸੁਵਿਧਾ ਦੀ ਜਾਣਕਾਰੀ ਦਿੱਤੀ ਗਈ। ਸੁਪਰਡੈਂਟ ਨੇ ਦੱਸਿਆ ਕਿ ਲੋਕਾਂ ਨੂੰ ਪੈਕਿੰਗ ਕਰਾਉਣ ਜਾ ਰਹੀਆਂ ਦਿੱਕਤਾਂ ਨੂੰ ਮੁੱਖ ਰੱਖਦੇ ਹੋਏ ਸੁਵਿਧਾ ਨੂੰ ਵਧੀਆ ਕੀਤਾ ਗਿਆ ਹੈ ਤੇ ਜਿਵੇਂ ਹੁਣ ਰੱਖੜੀ ਦੇ ਤਿਉਹਾਰ ਤੇ ਭੈਣਾਂ ਨੇ ਭਰਾਵਾਂ ਨੂੰ ਰੱਖੜੀ ਭੇਜਣ ਵਾਸਤੇ ਪਰੇਸ਼ਾਨੀ ਹੁੰਦੀ ਸੀ, ਉਹ ਵੀ ਦੂਰ ਕੀਤੀ ਗਈ। ਹੁਣ ਇਹ ਸੁਵਿਧਾ ਪਟਿਆਲਾ ਦੇ ਮੁੱਖ ਡਾਕਘਰ ਵਿੱਚ ਸ਼ੁਰੂ ਕਰ ਦਿੱਤੀ ਗਈ, ਜਿੱਥੇ ਲੋਕ ਆਪਣੇ ਸਮਾਨ ਦੀ ਪੈਕਿੰਗ ਕਰਵਾ ਸਕਦੇ ਨੇ ਤੇ ਪਾਰਸਲ ਨੂੰ ਦੇਸ਼ ਤੇ ਵਿਦੇਸ਼ ਵਿੱਚ ਸੇਫਟੀ ਦੇ ਨਾਲ ਭੇਜ ਸਕਦੇ ਨੇ।
ਇਹਨਾਂ ਵਾਸਤੇ ਵੀ ਅਸੀਂ ਲੋਕਾਂ ਤੱਕ ਪਹੁੰਚ ਰਹੇ ਹਾਂ, ਵਾਸਤੇ ਵੀ ਅਸੀਂ ਲੋਕਾਂ ਤੱਕ ਪਹੁੰਚ ਰਹੇ ਹਾਂ, ਉਹਨਾਂ ਦੇ ਘਰਾਂ ਤੱਕ ਪਹੁੰਚ ਰਹੇ ਹਾਂ, ਉਹਨਾਂ ਦੇ ਮੁਹੱਲਿਆਂ ਤੱਕ ਪਹੁੰਚ ਰਹੇ ਹਾਂ ਕਿ ਤਾਂ ਕਿ ਲੋਕਾਂ ਨੂੰ ਡੋਰ ਸਟੈਪ 'ਤੇ ਜਾ ਕੇ ਉਹ ਸਰਵਿਸਿਜ਼ ਅਸੀਂ ਪ੍ਰੋਵਾਈਡ ਕਰ ਸਕੀਏ। ਉਹਦੇ ਲਈ ਵੀ ਅਗਰ ਕੋਈ ਲੋਕ ਚਾਹੁੰਦੇ ਹੈ ਕਿ ਸਾਡੇ ਇਸ ਜਗ੍ਹਾ 'ਤੇ ਜਾਂ ਪਿੰਡ ਦੇ ਵਿੱਚ ਕੈਂਪ ਲਗਾਇਆ ਜਾਏ, ਉਹਦੇ ਲਈ ਵੀ ਮਹਿਕਮਾ ਜਿਹੜਾ ਅਸੀਂ ਪੋਸਟ ਪੰਜਾਬ ਪਟਿਆਲਾ ਪੋਸਟਲ ਡਿਵੀਜ਼ਨ ਹੈ, ਉੱਥੇ ਜਾ ਕੇ ਸਪੈਸ਼ਲ ਸਾਰਾ EMPLOYEES ਨੂੰ ਸਾਡੀ ਟੀਮ ਜਾਏਗੀ, ਉਹ ਜਾ ਕੇ ਸਾਨੂੰ ਉਹ ਸੁਵਿਧਾ ਪ੍ਰਦਾਨ ਕੀਤੀ ਜਾਏਗੀ। ਇਸ ਤੋਂ ਇਲਾਵਾ ਸਾਡਾ ਗੌਰਮੈਂਟ ਆਫ ਇੰਡੀਆ ਵੱਲੋਂ ਜਿਹੜੇ ਸਾਡੇ ਵਪਾਰੀ ਹੈ, ਐਮ ਐਸ ਐਮ ਈਜ਼ ਹੈ, ਉਹਨਾਂ ਉਹ ਇੰਡੀਆ ਸੈਂਟਰ ਗੌਰਮੈਂਟ ਚਾਹੁੰਦੀ ਹੈ ਕਿ ਜਿਹੜੇ ਸਾਡੇ ਛੋਟੇ ਵਪਾਰੀ ਹੈ ਉਹ ਇੰਟਰਨੈਸ਼ਨਲ ਵੀ ਆਪਣਾ ਸਮਾਨ ਭੇਜਣ, ਜਿਹੜੇ ਪ੍ਰੋਡਕਟ ਉਹ ਇੱਥੇ ਬਣਾ ਰਹੇ ਇੰਡੀਆ 'ਚੋਂ ਇੰਟਰਨੈਸ਼ਨਲ ਸੇਲ ਹੋਣ, ਇੰਟਰਨੈਸ਼ਨਲ ਜਗ੍ਹਾ 'ਤੇ ਪਹੁੰਚਣ। ਉਹਨਾਂ ਵਾਸਤੇ ਗੌਰਮੈਂਟ ਆਫ ਇੰਡੀਆ ਨੇ ਡਾਕ ਨਿਰਯਾਤ ਕੇਂਦਰ ਦਾ ਕਨਸੈਪਟ ਲੈ ਕੇ ਆਈ ਹੈ। ਇਹ ਡਾਕ ਨਿਰਯਾਤ ਕੇਂਦਰ ਜਿਹੜੇ ਹੈਗੇ ਆ, ਇਹਨਾਂ ਦੇ ਥਰੂ ਜਿਹੜੇ ਸਾਡੇ ਐਮ ਐਸ ਐਮ ਈ ਹੈ ਜਾਂ ਵੱਡੇ ਵਪਾਰੀ ਹੈ, ਉਹਨਾਂ ਵਾਸਤੇ ਸਪੈਸ਼ਲ ਐਪ ਬਣਾਇਆ ਗਿਆ। ਉਹ ਐਪ ਵਿੱਚ ਬੜੀ ਸਹੂਲਤ ਹੈ। ਉਹਦੇ ਵਿੱਚ ਜੀ ਐਸ ਟੀ ਡਿਪਾਰਟਮੈਂਟ, ਉਹਦੇ ਵਿੱਚ ਬੈਂਕ, ਉਹਦੇ ਵਿੱਚ ਕਸਟਮ ਡਿਊਟੀ ਡਿਪਾਰਟਮੈਂਟ, ਸਾਰੇ ਜਿੰਨੇ ਵੀ ਸੈਂਟਰਲ ਏਜੰਸੀ ਆ ਸਾਰੇ ਇੰਟੀਗ੍ਰੇਟਿਡ ਹੈ। ਉਸ ਐਪ ਦੇ ਥਰੂ ਅਗਰ ਉਹ ਬੁਕਿੰਗ ਕਰਨਗੇ, ਉਹ ਸਾਰਾ ਡਾਟਾ ਇੰਟੀਗ੍ਰੇਟਿਡ ਵੇ ਦੇ ਵਿੱਚ ਫਲੋ ਹੁੰਦਾ। ਬੜੀ ਆਸਾਨੀ ਨਾਲ ਉਹ ਆਪਣਾ ਪ੍ਰੋਡਕਟ ਜਿਹੜਾ ਇੱਥੇ ਬਣਾ ਰਹੇ ਆ, ਉਹ ਫੋਰਨ ਕੰਟਰੀਆਂ ਦੇ ਵਿੱਚ ਉਹ ਭੇਜ ਸਕਦੇ ਆ, ਉੱਥੋਂ ਪੇਮੈਂਟ ਆ ਸਕਦੀ ਹੈ। ਇਸ ਦੇ ਵਿੱਚ ਆਰ ਬੀ ਆਈ ਦਾ ਡਾਟਾ ਵੀ ਇੰਟੀਗ੍ਰੇਟਿਡ ਹੈ। ਇਸ ਲਈ ਕੋਈ ਵੀ ਬਿਨਾਂ ਕਿਸੇ ਦਿੱਕਤ ਦੇ ਸਾਡੇ ਐਮ ਐਸ ਐਮ ਐਮ ਐਸ ਐਮ ਭਰਾ ਜਿਹੜੇ ਆ ਜਾਂ ਕੰਪਨੀ ਹੈ, ਉਹ ਆਪਣਾ ਜਿਹੜਾ ਪ੍ਰੋਡਕਟ ਹੈ ਉਹ ਫੋਰਨ ਕੰਟਰੀਆਂ 'ਚ ਉਹਨਾਂ ਦੀ ਸੇਲ ਹੋਵੇ, ਉਹ ਫੋਰਨ ਕੰਟਰੀਆਂ 'ਚ ਜਾਣ, ਉਹਨਾਂ ਦਾ ਬਿਜ਼ਨਸ ਵੱਲੇ ਵਧੇ ਫੁੱਲੇ, ਇੰਡੀਆ ਤੱਕ ਸਪੋਰਟ ਵਧੇ। ਉਸ ਸਹੂਲਤ ਨੂੰ ਦੇਖਦੇ ਹੋਏ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਉਹਨਾਂ ਦੇ ਸਾਰਾ ਤੁਹਾਡੇ ਪੈਂਫਲੇਟ ਤੁਹਾਨੂੰ ਦੇ ਦਾਂਗੇ, ਜਿਹਦੇ ਵਿੱਚ ਆਪਾਂ ਤੁਹਾਨੂੰ ਪ੍ਰੈਸ ਨੋਟ ਦੇ ਦਾਂਗੇ। ਉਹ ਵੀ ਵੱਧ ਤੋਂ ਵੱਧ ਜਿਹੜੇ ਐਮਐਸਐਮਈ ਦੇ ਲੋਕ ਹੈ, ਐਮਐਸਐਮਈ ਦਾ ਜਿਹੜਾ ਛੋਟੇ ਛੋਟੇ ਵਪਾਰ ਕਰਦੇ ਆ ਆਪਣੇ ਪਿੰਡਾਂ ਦੇ ਵਿੱਚ, ਆਪਣੇ ਸ਼ਹਿਰਾਂ ਦੇ ਵਿੱਚ, ਉਹਦਾ ਫਾਇਦਾ ਉਠਾਉਣ ਤੇ ਆਪਣਾ ਇੰਟਰਨੈਸ਼ਨਲ ਵਪਾਰ ਵਧਾਉਣ।
ਕਾਲਕਾ ਦੇ ਤਿਪੜਾ ਇਲਾਕੇ ਵਿੱਚ ਬਿਨਾਂ ਲਾਇਸੈਂਸ ਦੇ ਨਸ਼ਾ ਛਡਾਊ ਕੇਂਦਰ ਦਾ ਪਰਦਾਫਾਸ਼ ਹੋਇਆ। ਇਸ ਕੇਂਦਰ ਤੋਂ ਛਿਆਲੀ ਮਰੀਜ਼ਾਂ ਨੂੰ ਛੁੱਟੀ ਦਿੱਤੀ ਗਈ ਹੈ, ਜਿਨ੍ਹਾਂ ਚੋਂ ਪੈਂਤੀ ਮਰੀਜ਼ਾਂ ਦੀ ਡਾਕਟਰੀ ਜਾਂਚ ਕੀਤੀ ਗਈ। ਡਾਕਟਰੀ ਜਾਂਚ ਤੋਂ ਬਾਅਦ ਚੌਵੀ ਮਰੀਜ਼ ਹਸਪਤਾਲ ਪਹੁੰਚੇ, ਜੋ ਕਿ ਬਾਕੀ ਮਰੀਜ਼ ਫਰਾਰ ਹੋ ਗਏ। ਅਧਿਕਾਰੀਆਂ ਮੁਤਾਬਿਕ ਨਸ਼ਾ ਛਡਾਊ ਕੇਂਦਰ ਦੇ ਮਰੀਜ਼ਾਂ ਨੇ ਦੋਸ਼ ਲਾਇਆ ਕਿ ਇੱਥੇ ਉਹਨਾਂ ਦੀ ਕੁੱਟਮਾਰ ਹੁੰਦੀ ਸੀ। ਮਰੀਜ਼ਾਂ ਨੇ ਇਹ ਵੀ ਦੋਸ਼ ਲਾਇਆ ਕਿ ਸਟਾਫ ਨੇ ਖੁਦ ਸ਼ਰਾਬ ਪੀਤੀ ਹੋਈ ਹੁੰਦੀ ਸੀ ਤੇ ਮਰੀਜ਼ਾਂ ਨੂੰ ਗੰਦਾ ਖਾਣਾ ਖਵਾਇਆ ਜਾਂਦਾ ਸੀ। ਜਦੋਂ ਡਾਕਟਰੀ ਜਾਂਚ ਸ਼ੁਰੂ ਹੋਈ ਤਾਂ ਛਿਆਲੀ ਚੋਂ ਸਿਰਫ ਪੈਂਤੀ ਮਰੀਜ਼ ਹੀ ਦਾਖਲ ਹੋਏ ਤੇ ਬਾਕੀ ਚੌਵੀ ਮਰੀਜ਼ ਦਾਖਲ ਨਹੀਂ ਸਨ, ਜਦੋਂ ਕਿ ਬਾਕੀ ਫਰਾਰ ਹੋ ਗਏ। ਇਸ ਮਾਮਲੇ 'ਚ ਐਫ ਆਈ ਆਰ ਦਰਜ ਕੀਤੀ ਗਈ ਹੈ ਤੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। ਐਸ ਡੀ ਐਮ ਕਾਲਕਾ ਲਕਸ਼ਿਤ ਸਰੀਨ ਦੀ ਮੌਜੂਦਗੀ ਵਿੱਚ ਏ ਐਸ ਪੀ ਮਨਪ੍ਰੀਤ ਸਿੰਘ ਸੂਦਨ ਦੀ ਅਗਵਾਈ ਵਿੱਚ ਕੀਤੀ ਗਈ ਛਾਪੇਮਾਰੀ 'ਚ New Generation Care Foundation Drugs Counselling and Rehabilitation Centre ਦੇ ਵਿੱਚ ਕਈ ਊਣਤਾਈਆਂ ਪਾਈਆਂ ਗਈਆਂ। ਪਾਇਆ ਗਿਆ ਕਿ ਕੇਂਦਰ ਦੇ ਲਾਇਸੈਂਸ ਦੀ ਮਿਆਦ ਅਗਸਤ ਦੋ ਹਜ਼ਾਰ ਤੇਈ 'ਚ ਖਤਮ ਹੋ ਗਈ ਸੀ ਤੇ ਨਸ਼ਾ ਛਡਾਊ ਕੇਂਦਰ ਚਲਾਉਣ ਲਈ ਇਸ ਕੋਲ ਕੋਈ ਵੈਧ ਰਜਿਸਟ੍ਰੇਸ਼ਨ ਨੰਬਰ ਨਹੀਂ ਸੀ। ਜਾਂਚ ਇਹ ਵੀ ਸਾਹਮਣੇ ਆਇਆ ਕਿ ਮਰੀਜ਼ਾਂ ਦਾ ਕੋਈ ਹਾਜ਼ਰੀ ਰਜਿਸਟਰ, ਦਵਾਈ ਦੀ ਪਰਚੀ ਜਾਂ ਖੁਰਾਕ ਚਾਰਟ ਨਹੀਂ ਸੀ। ਡਾਕਟਰਾਂ ਨਾਲ ਐਮਰਜੈਂਸੀ ਸੰਪਰਕ ਦਾ ਵੀ ਕੋਈ ਸਾਧਨ ਨਹੀਂ ਸੀ।
मैंने बोला अभी मैंने घर जाना, डी डिटॉक्स हो रहा था तो उन्होंने मेरे को बहुत पीटा।
हाँ हाँ। तो कान का पर्दा भी फाड़ा आपका?
अभी इधर से कान से सुनाई नहीं देता कुछ। हाँ जी,
अच्छा, तो क्या मारा था यहाँ पे आपके?
थप्पड़ मारा था, दो दो बंदों ने बाजू पकड़ रखे थे।
तो नशे में रहते था सारा स्टाफ?
हाँ जी।
सर वहाँ पे अगर मतलब खाना के बारे में बताएं तो मतलब दाल के साथ दाल भी पानी बराबर होता था। कई कई बार बीच कीड़े वगैरह निकलते थे। तो सुबह भी वही दाल, रात को भी वही दाल, रिपीट वही होता था। ना दिन देखने को मिलता था ना रात देखने को मिलती थी। अगर दवाई वगैरह मांग ले तो वो स्पेयर पार्ट पे बिठा देते थे छः छः दिन, सात सात दिन। जी।
मारा पीटा भी करते थे आप
जी, बहुत ज़्यादा मारा पीटा करते थे, सोते हुए आदमी को उठा उठा कर मारते थे वो।
वहाँ पे? बताएंगे वहाँ पे जहाँ से।
वहाँ पे मार पीट भी होती थी और खाने में चूहा चूहा गिर जाता था। और वहाँ पे काम बहुत कराते थे, झाड़ू पोछा हर चीज़ का काम कराते थे। और फ़ोन आता था घर वालों का तो बात नहीं करवाते थे। और कोई मिलना चाहता था हमारे घर वाले तो उनसे मिलने भी नहीं देते थे। हाँ जी, बहुत मतलब गलत सिस्टम चलता था वहाँ। वहाँ सारे ही परेशान थे।
अच्छा,
वहाँ।
तो वहाँ पे आपके आपके क्या मारा था और क्या चोट लगी आपके?
वहाँ पे मतलब कोनी कानी मार दी थी हाथ की ना।
हाँ।
हाँ, तो हाथ फ्रैक्चर हो गया था मेरा और कान वान भी मतलब सुन्न पड़ा हुआ है।
ਦਿੱਲੀ ਦੀ defence colony south Delhi public school ਦੇ ਬਾਹਰ ਇੱਕ ਸਕੂਲੀ ਬੱਚਾ ਸੀਵਰੇਜ ਵਿੱਚ ਡਿੱਗ ਗਿਆ, ਜਿਸ ਕਾਰਨ ਉਹ ਕਾਫੀ ਜ਼ਖਮੀ ਹੋਇਆ, ਜਿਸ ਤੋਂ ਬਾਅਦ ਉਸਦੇ ਮਾਪੇ ਉਸ ਨੂੰ ਹਸਪਤਾਲ ਲੈ ਗਏ। ਫਿਲਹਾਲ ਬੱਚਾ ਹਸਪਤਾਲ 'ਚ ਭਰਤੀ ਹੈ ਤੇ ਠੀਕ ਹੈ, ਪਰ ਰਸਤੇ ਵਿੱਚ ਐਨ ਵਿਚਕਾਰ ਸੀਵਰੇਜ ਨੂੰ ਖੁੱਲ੍ਹਾ ਛੱਡਣਾ ਤੇ ਉਸ ਨੂੰ ਗੱਤੇ ਨਾਲ ਕਵਰ ਕਰਨਾ ਕਿੰਨਾ ਕੁ ਜਾਇਜ਼ ਹੈ, ਜੋ ਦਿੱਲੀ ਨਗਰ ਨਿਗਮ ਦੀ ਨਲਾਇਕੀ ਸਾਹਮਣੇ ਲਿਆ ਰਿਹਾ, ਜਿਸ ਨਾਲ ਬੱਚੇ ਦੀ ਜਾਨ ਨੂੰ ਵੀ ਖਤਰਾ ਹੋ ਸਕਦਾ ਸੀ। ਅੰਮ੍ਰਿਤਸਰ ਦਾ ਗੁਰੂ ਨਾਨਕ ਦੇਵ ਹਸਪਤਾਲ, ਜੋ ਕਿ ਆਏ ਦਿਨ ਹੀ ਆਪਣੇ ਵਿਵਾਦਾਂ ਕਰਕੇ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ ਹੈ, ਇਸ ਵਾਰ ਫੇਰ ਗੁਰੂ ਨਾਨਕ ਦੇਵ ਹਸਪਤਾਲ 'ਚ ਫੈਲੀ ਗੰਦਗੀ ਕਾਰਨ ਹਸਪਤਾਲ ਵਿਵਾਦਾਂ 'ਚ ਘਿਰਦਾ ਨਜ਼ਰ ਆ ਰਿਹਾ, ਜਿਹਦੇ ਚੱਲਦੇ ਅੰਮ੍ਰਿਤਸਰ ਤੋਂ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਦੀ ਮਾਤਾ ਗੁਰਮੀਤ ਕੌਰ ਨੇ ਗੁਰੂ ਨਾਨਕ ਦੇਵ ਹਸਪਤਾਲ ਦਾ ਜਾਇਜ਼ਾ ਲਿਆ ਤੇ ਉੱਥੋਂ ਦੇ ਗੰਦਗੀ ਦੇ ਹਾਲਾਤ ਦੇਖੇ ਤੇ ਹਸਪਤਾਲ ਅਧਿਕਾਰੀਆਂ ਤੇ ਡਾਕਟਰਾਂ ਨੂੰ ਹਾਲਾਤਾਂ 'ਚ ਸੁਧਾਰ ਕਰਨ ਦੀ ਤਾੜਨਾ ਕੀਤੀ ਹੈ। ਪੱਤਰਕਾਰਾਂ ਨਾਲ ਗੱਲ ਕਰਦਿਆਂ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਦੀ ਮਾਤਾ ਜਗੀਰ ਕੌਰ ਨੇ ਕਿਹਾ ਕਿ ਅੱਜ ਉਹ ਗੁਰੂ ਨਾਨਕ ਦੇਵ ਹਸਪਤਾਲ ਪਹੁੰਚੇ ਨੇ ਤੇ ਇੱਥੇ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਮਰੀਜ਼ ਆਏ ਦਿਨ ਇੱਥੋਂ ਦੇ ਹਾਲਾਤਾਂ ਕਰਕੇ ਤੰਗ ਪਰੇਸ਼ਾਨ ਦਿਖਾਈ ਦਿੰਦੇ ਨੇ ਤੇ ਜਦੋਂ ਅੱਜ ਉਹਨਾਂ ਨੇ ਖੁਦ ਗੁਰੂ ਨਾਨਕ ਦੇਵ ਹਸਪਤਾਲ 'ਚ ਆ ਕੇ ਦੇਖਿਆ ਤੇ ਇੱਥੇ ਕਿਸੇ ਵੀ ਤਰੀਕੇ ਦੀ ਸਫਾਈ ਦੇਖਣ ਨੂੰ ਨਹੀਂ ਮਿਲੀ ਤੇ ਜਗ੍ਹਾ ਜਗ੍ਹਾ ਤੇ ਗੰਦਗੀ ਫੈਲੀ ਹੋਈ ਸੀ।
ਮਾਮਲਾ ਇਹ ਹੈ ਕਿ ਡਾਕਟਰ ਦੇ ਉੱਤੇ ਕੋਈ ਕੁੰਡਾ ਨਹੀਂ, ਕਿਸੇ ਵੀ ਡਾਕਟਰ ਤੇ, ਈਵਨ ਦੋ ਸੁਪਰਡੈਂਟ ਤੇ ਵੀ ਕੋਈ ਕੰਟਰੋਲ ਨਹੀਂ ਹੈ। ਉਹਦੇ ਆਖੇ ਸ਼ਾਇਦ ਟੀਮ ਨਹੀਂ ਲੱਗਦੀ ਜਾਂ ਉਹ ਲਾਉਣਾ ਨਹੀਂ ਚਾਹੁੰਦਾ। ਸਾਰੇ ਡਾਕਟਰ ਪੇਸ਼ੈਂਟਸ ਦੇ ਨਾਲ ਇੰਨਾ ਮਿਸਬਿਹੇਵ ਕਰਦੇ ਆ। ਰੋਜ਼ ਤੋਂ ਪੰਦਰਾਂ ਵੀਹ ਮਰੀਜ਼ ਜਾ ਕੇ ਮੇਰੇ ਦਫ਼ਤਰ 'ਚ ਰੋਂਦੇ ਆ ਵੀ ਸਾਡੇ ਨਾਲ ਕੁੱਤੇ ਨਾਲ ਤੇ ਚੰਗਾ ਵਿਵਹਾਰ ਹੋ ਸਕਦਾ, ਕੁੱਤਿਆਂ ਤੋਂ ਭੈੜਾ ਡਾਕਟਰ ਸਾਡੇ ਨਾਲ ਵਿਵਹਾਰ ਕਰਦੇ, ਈਰਖਾ ਕਰਦੇ ਉਹਨਾਂ ਨਾਲ। ਤੁਸੀਂ ਰਹਿ ਕੇ ਵਿਖਾ ਲਓ, ਤੁਹਾਨੂੰ ਛੁੱਟੀ ਦੇ ਦਾਂਗੇ, ਕੀ ਕਰ ਲਓਗੇ ਸਾਨੂੰ, ਸਾਡੀ ਸਾਰੇ ਚੱਲਦੀ ਆ, ਕੀ ਕਰ ਲਓਗੇ, ਮਤਲਬ ਥ੍ਰੈਟ ਕਰਦੇ। ਉਹ ਰੋਂਦੇ ਮੇਰੇ ਕੋਲ ਜਾ ਕੇ। ਅਸੀਂ ਕਿਉਂਕਿ ਮਰੀਜ਼ਾਂ ਦੇ ਹਮਦਰਦ ਹਾਂ ਇਹਨਾਂ ਡਾਕਟਰਾਂ ਦੇ, ਅਫਸਰਸ਼ਾਹੀ ਦੇ ਅਸੀਂ ਖਿਲਾਫ ਹੀ ਹੁੰਦੇ, ਕਿਉਂਕਿ ਮਰੀਜ਼ ਸਾਡਾ ਬਲ ਹੈ, ਤਾਕਤ ਹੈ ਸਾਡੀ, ਇਹ ਸਾਡਾ ਮਨੋਬਲ ਚੁੱਕਦੇ ਆ। ਡਾਕਟਰ ਤੇ ਸਤਿਆਨਾਸ਼ ਕਰਨ ਦੇ ਸਾਡੇ ਪਨੀਰੀ ਦੀ, ਜਿਹੜੀ ਆਉਣ ਵਾਲੀ ਪੀੜ੍ਹੀ ਆਉਣੀ ਆ। ਬੱਚੇ ਨਿੱਕੇ ਨਿੱਕੇ ਗੰਦ 'ਚ ਪੈਦਾ ਹੋਏ ਤੇ ਗੰਦ 'ਚ ਹੀ ਰੱਖੇ ਮਾਪਿਆਂ ਨੇ, ਉੱਥੇ ਹੀ ਖਵਾ ਰਹੇ, ਉਹ ਤੇ ਬਿਮਾਰ ਹੋ ਜਾਣਾ, ਉਹਨਾਂ ਦਾ ਇਨਫੈਕਸ਼ਨ ਦਾ ਇਲਾਜ ਕਿੱਥੋਂ ਹੋਣਾ, ਮਹਿੰਗੇ ਇਲਾਜ ਨੇ। ਸੋ ਇਸ ਕਰਕੇ ਮੈਂ ਸਮਝਦੀ ਵੀ ਇਹ ਡਾਕਟਰ ਨਹੀਂ ਹੈ, ਜਮਦੂਤ ਨੇ। ਇਹ ਇਨਸਾਨੀਅਤ ਦੇ ਘਾਣ ਕਰਨ ਦੇ, ਜਮਦੂਤ ਬਣ ਕੇ ਇੱਥੇ ਬੈਠੇ ਡਾਕਟਰ ਨੇ।
ਫਿਰੋਜ਼ਪੁਰ ਵਿੱਚ ਗੁੰਡਾਗਰਦੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਤਾਜ਼ਾ ਮਾਮਲਾ ਪਿੰਡ ਲੂੰਬੜੀ ਵਾਲਾ ਮਰਲਿਆਂ ਤੋਂ ਸਾਹਮਣੇ ਹੈ, ਜਿੱਥੋਂ ਦੇ ਇੱਟਾਂ ਰੋੜੇ ਚੱਲਣ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿੱਥੇ ਬੱਚਿਆਂ ਦੇ ਵਿਵਾਦ ਨੂੰ ਲੈ ਕੇ ਦੋ ਧਿਰਾਂ ਵਿਚਕਾਰ ਇੱਟਾਂ ਰੋੜੇ ਤੇ ਕਿਰਪਾਨਾਂ ਚੱਲੀਆਂ ਨੇ, ਜਿਸ ਵਿੱਚ ਦੋ ਧਿਰਾਂ ਦੇ ਪੰਜ ਤੋਂ ਛੇ ਲੋਕ ਜ਼ਖਮੀ ਦੱਸੇ ਜਾ ਰਹੇ ਨੇ ਤੇ ਹੁਣ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਗਿਆਰਾਂ ਮੁਲਜ਼ਮਾਂ ਦੇ ਖਿਲਾਫ ਥਾਣਾ ਸਦਰ 'ਚ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ। ਇਨ੍ਹੀਂ ਦਿਨੀ ਬੀ ਆਰ ਟੀ ਐਸ ਮੁਲਾਜ਼ਮ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ, ਜਿਸ ਤੋਂ ਕਹਿ ਰਹੀ ਹੈ ਕਿ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨਾ ਚਾਹੁੰਦੀ ਹਾਂ, ਜਿਹੜਾ ਕਿ ਇੱਕ ਤਰੀਕ ਤੋਂ ਕਾਨੂੰਨ ਲਾਗੂ ਹੋਇਆ ਕਿ ਅਠਾਰਾਂ ਸਾਲ ਤੋਂ ਜਿਹੜੇ ਛੋਟੇ ਬੱਚੇ ਆ, ਜੇਕਰ ਕੋਈ ਹੋਰ ਵੀ ਮੋਟਰਸਾਈਕਲ ਦਾ ਐਕਟਿਵਾ ਚਲਾਉਂਦੇ ਫੜੇ ਜਾਂਦੇ ਨੇ ਤਾਂ ਉਹਨਾਂ ਨੂੰ ਪੱਚੀ ਹਜ਼ਾਰ ਰੁਪਏ ਜੁਰਮਾਨਾ ਤੇ ਉਹਨਾਂ ਦੇ ਮਾਪਿਆਂ ਨੂੰ ਸਜ਼ਾ ਹੋਏਗੀ। ਮੁਲਾਜ਼ਮ ਨੇ ਕਿਹਾ ਕਿ ਸਰਕਾਰ ਜੋ ਵੀ ਕਰਦੀ ਹੈ ਉਹਨਾਂ ਦੇ ਭਲੇ ਲਈ ਕਰਦੀ ਹੈ, ਪਰ ਇੱਕ ਛੋਟੀ ਜਿਹੀ ਗੱਲ ਅਸੀਂ ਸਰਕਾਰ ਦੇ ਨਜ਼ਰ 'ਚ ਲਿਆਉਣਾ ਚਾਹੁੰਦੇ ਹਾਂ ਕਿ ਜਿਹੜੀਆਂ ਮੈਟਰੋ ਬੱਸਾਂ ਇੱਕ ਸਾਲ ਤੋਂ ਬੰਦ ਨੇ ਅੰਮ੍ਰਿਤਸਰ ਦੇ ਵਿੱਚ, ਕੀ ਗੱਲ ਸਰਕਾਰ ਨੂੰ ਉਹ ਨਜ਼ਰਾਂ ਦੇ ਵਿੱਚ ਨਹੀਂ ਆਉਂਦੀਆਂ?
ਨਮਸਕਾਰ ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨਾ ਚਾਹੁੰਦੀ ਹਾਂ, ਜਿਹੜਾ ਕਿ ਇੱਕ ਇੱਕ ਤਰੀਕ ਤੋਂ ਕਾਨੂੰਨ ਲਾਗੂ ਹੋਇਆ ਹੈ ਕਿ ਅਠਾਰਾਂ ਸਾਲ ਤੋਂ ਜਿਹੜੇ ਛੋਟੇ ਬੱਚੇ ਆ, ਜੇਕਰ ਉਹ ਕੋਈ ਮੋਟਰਸਾਈਕਲ, ਬਾਈਕ ਜਾਂ ਐਕਟਿਵਾ ਚਲਾਉਂਦੇ ਫੜੇ ਜਾਂਦੇ ਹਨ ਤੇ ਉਹਨਾਂ ਦਾ ਪੱਚੀ ਹਜ਼ਾਰ ਰੁਪਈਆ ਜੁਰਮਾਨਾ ਤੇ ਉਹਨਾਂ ਦੇ ਮਾਪਿਆਂ ਤਿੰਨ ਸਾਲ ਦੀ ਸਜ਼ਾ ਹੋਏਗੀ। ਸਰਕਾਰ ਜੋ ਵੀ ਕਰਦੀ ਹੈ, ਸਾਡੇ ਭਲੇ ਲਈ ਕਰਦੀ ਹੈ ਤੇ ਸਾਡੀ ਸੁਰੱਖਿਆ ਦੇ ਲਈ ਕਰਦੀ ਹੈ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸਰਕਾਰ ਦੇ, ਪਰ ਇੱਕ ਛੋਟੀ ਜਿਹੀ ਗੱਲ ਅਸੀਂ ਸਰਕਾਰ ਦੇ ਨਜ਼ਰ 'ਚ ਲਿਆਉਣਾ ਚਾਹੁੰਦੇ ਹਾਂ ਕਿ ਜਿਹੜੀਆਂ ਮੈਟਰੋ ਬੱਸਾਂ ਇੱਕ ਸਾਲ ਤੋਂ ਬੰਦ ਹੋਈਆਂ ਹੈ ਅੰਮ੍ਰਿਤਸਰ ਦੇ ਵਿੱਚ, ਕੀ ਗੱਲ ਸਰਕਾਰ ਨੂੰ ਉਹ ਨਜ਼ਰਾਂ ਦੇ ਵਿੱਚ ਨਹੀਂ ਆਉਂਦੀਆਂ? ਇਸ ਬੱਸਾਂ ਦੇ ਵਿੱਚ ਕਈ ਸਟੂਡੈਂਟ ਸਫ਼ਰ ਕਰਦੇ ਸੀ ਰੋਜ਼ ਦਾ, ਪੰਜ ਦਸ ਰੁਪਏ ਦੇ ਕਿਰਾਏ ਦੇ ਵਿੱਚ ਕਿਤੇ ਦੇ ਕਿਤੇ ਪਹੁੰਚ ਜਾਂਦੇ ਸੀ ਅੰਮ੍ਰਿਤਸਰ ਦੇ ਵਿੱਚ, ਆਪਣੇ ਸਕੂਲਾਂ ਦੇ ਵਿੱਚ, ਆਪਣੇ ਕਾਲਜਾਂ ਦੇ ਵਿੱਚ ਉਹ ਪੰਜ ਦਸ ਰੁਪਈਏ ਦੇ ਵਿੱਚ ਪਹੁੰਚ ਜਾਂਦੇ ਸੀ ਔਰ ਉਹਨਾਂ ਨੂੰ ਬਹੁਤ ਸੁਖਾਵਾਂ ਵੀ ਲੱਗਦਾ ਸੀ। ਖਾਸ ਕਰਕੇ ਬੱਚੀਆਂ ਦੇ ਵਾਸਤੇ ਇਹ ਸਫ਼ਰ ਬਹੁਤ ਸੁਖਾਵਾਂ ਸੀ ਔਰ ਸੇਫ ਸੀ, ਇੱਕਦਮ ਸੁਰੱਖਿਅਤ ਬੱਚੀਆਂ ਉੱਥੇ ਪਹੁੰਚ ਜਾਂਦੀਆਂ ਸੀ। ਜਿਹੜੀਆਂ ਕਿ ਹੁਣ ਮੈਟਰੋ ਬੱਸਾਂ ਬੰਦ ਹੋਣ ਦੇ ਕਾਰਨ ਆਟੋ ਦੇ ਵਿੱਚ ਜਾਣਾ, ਵੀਹ ਤੀਹ ਰੁਪਈਏ ਕਿਰਾਇਆ ਇੱਕ ਪਾਸੇ ਦਾ ਤੇ ਰੋਜ਼ ਦਾ ਮੰਨ ਲਓ ਸੌ ਰੁਪਈਆ ਕਿਰਾਇਆ। ਔਰ ਜਿਹੜੇ ਬੱਚੇ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਪੜ੍ਹਾਉਂਦੇ, ਉਹ ਸੌ ਰੁਪਈਆ ਕਿਰਾਇਆ ਕਿਵੇਂ ਕੱਢਦੇ? ਮਜਬੂਰ ਹੋ ਕੇ ਜਿਹੜੇ ਘਰ 'ਚ ਦੋ ਬੱਚੇ ਸੀ, ਉਹ ਮਾਪਿਆਂ ਨੂੰ ਉਹਨਾਂ ਨੂੰ ਉਹਨਾਂ ਦੇ ਹੱਥਾਂ ਦੇ ਵਿੱਚ ਐਕਟਿਵਾ, ਮੋਟਰਸਾਈਕਲ ਦੇਣੇ ਪਏ। ਉਹ ਇਸ ਕਰਕੇ ਕਿ ਜੇ ਦੋ ਬੱਚੇ ਇਕੱਠੇ ਜਾਣਗੇ ਤੇ ਦੋ ਸੌ ਰੁਪਈਆ ਰੋਜ਼ ਦਾ ਸਾਡਾ ਬਚੂਗਾ ਔਰ ਬੱਚੇ ਪੜ੍ਹ ਵੀ ਲੈਣਗੇ। ਔਰ ਉਹਨਾਂ ਨੇ ਆਪਣੇ ਬੱਚਿਆਂ ਨੂੰ ਇਹ ਖਤਰੇ ਦੇ ਵਿੱਚ ਪਾਇਆ।
ਉਹਨਾਂ ਦੇ ਹੱਥਾਂ ਦੇ ਵਿੱਚ ਮੋਟਰਸਾਈਕਲ ਐਕਟਿਵਾ ਦਿੱਤੀਆਂ, ਠੀਕ ਹੈ ਜੀ, ਕਿਉਂਕਿ ਉਹ ਇੰਨਾ ਖਰਚਾ ਨਹੀਂ ਸੀ ਆਟੋਆਂ ਦਾ ਕੱਢ ਸਕਦੇ, ਠੀਕ ਹੈ। ਕਈ ਬੱਚੇ ਪੈਦਲ ਚਲੇ ਜਾਂਦੇ, ਸਵੇਰੇ ਸਵੇਰੇ ਉਹਨਾਂ ਨੇ ਉੱਠ ਕੇ ਪੈਦਲ ਜਾਂਦੇ ਅਸੀਂ ਬੱਚੇ ਦੇਖਦੇ ਹਾਂ, ਔਰ ਕਈ ਬੱਚੇ ਮੋਟਰਸਾਈਕਲਾਂ 'ਤੇ, ਐਕਟਿਵਾ 'ਤੇ ਉੱਥੇ ਜਾਂਦੇ, ਦੋ ਦੋ ਬੱਚੇ ਬਹਿ ਕੇ ਅਤੇ ਇਕੱਠੇ ਜਾ ਉੱਥੇ ਜਾਂਦੇ ਸੀ। ਅਸੀਂ ਸਰਕਾਰ ਅੱਗੇ ਇੱਕ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਤੁਸੀਂ ਜੇ ਬੱਚਿਆਂ ਦੀ ਸੁਰੱਖਿਆ, ਸਾਰਿਆਂ ਦੀ ਸੁਰੱਖਿਆ, ਜਿਹੜੇ ਸੀਨੀਅਰ ਸਿਟੀਜ਼ਨ ਉਹਨਾਂ ਦੀ ਸੁਰੱਖਿਆ, ਠੀਕ ਹੈ, ਉਹਦੇ ਮੱਦੇ ਨਜ਼ਰ ਰੱਖਦੇ ਹੋਏ ਅੰਮ੍ਰਿਤਸਰ ਦੀ ਮੈਟਰੋ ਬੱਸਾਂ ਦੁਬਾਰਾ ਚਲਾਈਆਂ ਜਾਣ ਜੋ।
ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਨੇ ਕਿ ਉਹਨਾਂ ਨੂੰ ਪੁਲਿਸ ਦਾ ਖੌਫ ਵੀ ਨਹੀਂ ਰਿਹਾ ਤੇ ਪੁਲਿਸ ਵੀ ਚੋਰੀ ਦੀਆਂ ਘਟਨਾਵਾਂ ਤੇ ਲਗਾਮ ਲਗਾਉਣ 'ਚ ਫੇਲ ਨਜ਼ਰ ਆ ਰਹੀ ਹੈ। ਤਾਜ਼ਾ ਘਟਨਾ ਅਮਲੋਹ 'ਚ ਸਾਹਮਣੇ ਆਈ, ਜਿੱਥੇ ਤੜਕਸਾਰ ਕਰੀਬ ਚਾਰ ਵਜੇ ਅਮਲੋਹ ਦੇ ਬਾਈਪਾਸ ਰੋਡ ਤੇ ਪੈਂਦੀਆਂ ਦੋ ਦੁਕਾਨਾਂ ਦੇ ਸ਼ਟਰ ਤੋੜ ਕੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਚੋਰ ਸ਼ਟਰ ਤੋੜ ਕੇ ਨਕਦੀ ਤੇ ਹੋਰ ਸਮਾਨ ਚੋਰੀ ਕਰਕੇ ਲੈ ਗਏ। ਇਸ ਸੰਬੰਧੀ ਦੁਕਾਨਦਾਰ ਨੇ ਦੱਸਿਆ ਕਿ ਸਵਿਫਟ ਕਾਰ ਵਿੱਚ ਆਏ ਚੋਰ ਵੱਲੋਂ ਦੁਕਾਨਾਂ ਦੇ ਸ਼ਟਰ ਤੋੜ ਕੇ ਦੁਕਾਨ ਵਿੱਚ ਪਈ ਨਕਦੀ ਚੋਰੀ ਕੀਤੀ ਗਈ। ਜਦੋਂ ਬਾਜ਼ਾਰ ਵਿੱਚ ਤਾਇਨਾਤ ਚੌਕੀਦਾਰ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਚੋਰ ਤਲਵਾਰਾਂ ਲੈ ਕੇ ਉਸ ਦੇ ਪਿੱਛੇ ਭੱਜ ਗਏ, ਜਿਸ ਕਾਰਨ ਚੌਕੀਦਾਰ ਡਰ ਗਿਆ। ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਸਵਿਫਟ ਕਾਰ 'ਚ ਸਵਾਰ ਚੋਰ ਮੌਕੇ ਤੋਂ ਫਰਾਰ ਹੋ ਗਏ। ਇਸ ਤੋਂ ਪਹਿਲਾਂ ਵੀ ਸ਼ਹਿਰ ਵਿੱਚ ਕਈ ਵਾਰਦਾਤਾਂ ਹੋ ਚੁੱਕੀਆਂ ਨੇ, ਜਿਸ ਕਾਰਨ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੈ। ਉਧਰ ਜੰਡਿਆਲਾ ਗੁਰੂ ਸ਼ਹਿਰ ਦੇ ਵਿੱਚ ਵੀ ਚੋਰਾਂ ਵੱਲੋਂ ਨੀਂਹ ਧੜਕ ਹੋ ਕੇ ਚੋਰੀਆਂ ਕੀਤੀਆਂ ਜਾ ਰਹੀਆਂ ਨੇ। ਹਿਸਾਬ ਲਾਇਆ ਜਾਏ ਤਾਂ ਪਿਛਲੇ ਦਿਨਾਂ 'ਚ ਜੰਡਿਆਲਾ ਗੁਰੂ ਸ਼ਹਿਰ 'ਚ ਕਈ ਦੁਕਾਨਾਂ ਦੇ ਸ਼ਟਰ ਤੋੜ ਕੇ ਚੋਰੀਆਂ ਕੀਤੀਆਂ ਗਈਆਂ, ਜਿਨ੍ਹਾਂ ਦਾ ਹਾਲੇ ਤੱਕ ਪਤਾ ਨਹੀਂ ਲੱਗਿਆ। ਦੇਰ ਰਾਤ ਫਿਰ ਜੰਡਿਆਲਾ ਗੁਰੂ ਦੇ ਘਾਹ ਮੰਡੀ ਚੌਂਕ 'ਚ ਤਿੰਨ ਚੋਰੀਆਂ ਹੋਣ ਦਾ ਸਮਾਚਾਰ ਪ੍ਰਾਪਤ ਹੋਏ। ਤਿੰਨਾਂ ਚੋਰੀਆਂ ਚੋਰ ਛੱਤ ਦੇ ਰਸਤੇ ਦੁਕਾਨਾਂ 'ਚ ਦਾਖਲ ਹੋਏ। ਚੋਰਾਂ ਨੇ ਕਈ ਦੁਕਾਨਾਂ 'ਚ ਚੋਰੀ ਕੀਤੀ। ਇਹਨਾਂ ਚੋਰੀਆਂ ਕਰਕੇ ਸ਼ਹਿਰ ਵਾਸੀਆਂ 'ਚ ਡਰ ਦਾ ਮਾਹੌਲ ਹੈ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਅੱਗੇ ਸਾਰਾ ਦਿਨ ਦੁਕਾਨ ਤੇ ਗ੍ਰਾਹਕ ਨਹੀਂ ਆਉਂਦੇ ਤੇ ਕੰਮਕਾਜ ਦਾ ਮੰਦਾ ਹਾਲ ਹੈ। ਉੱਥੇ ਜੇਕਰ ਚੋਰ ਚੋਰੀ ਕਰਕੇ ਲੈ ਜਾਣ ਤਾਂ ਉਹਨਾਂ ਨੂੰ ਬਹੁਤ ਨੁਕਸਾਨ ਦਾ ਸਾਹਮਣਾ ਕਰਨਾ ਪੈਂਦਾ ਹੈ। ਹੁਣ ਨਜ਼ਰ ਮਾਰਦੇ ਹਾਂ ਅੱਜ ਦੇ ਮੌਸਮ ਦੇ ਹਾਲ ਦੇ ਵੱਲ। ਇਸ ਦੇ ਨਾਲ ਹੀ ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਹੁੰਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ।